ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਛ ਤੇਰਾ ਭਾਣਾ। ਅੱਜ ਕਿਸੇ ਦੇ ਮਰਗ ਤੇ ਭੋਗ ਤੇ ਜਾਣਾ ਪਿਆ, ਸਮਾਜਿਕ ਜੀਵਨ ਜਾਣਾ ਪੈਂਦਾ, ਪਰ ਮਨ ਉਦਾਸ ਹੋਇਆ, ਬੜਾ ਦੁਖੀ ਹੋਇਆ ਜਾ ਕੇ, ਕਿਉਂਕਿ ਮਰਗ ਤੇ ਵੈਰਾਗਮਈ ਕੀਰਤਨ ਹੋਣਾ ਚਾਹੀਦਾ, ਜਿਹੜਾ ਮਨ ਨੂੰ ਸ਼ਾਂਤੀ ਦੇਵੇ, ਸ਼ਾਂਤ ਕਰੇ ਮਨ ਨੂੰ। ਸਾਡਾ ਮਨ ਭੱਜਿਆ ਫਿਰਦਾ, ਟਪੂਸੀਆਂ ਮਾਰਦਾ, ਇਹਨੂੰ ਸ਼ਾਂਤ ਕਰਨ ਵਾਸਤੇ ਵੈਰਾਗਮਈ ਕੀਰਤਨ ਮਰਗ ਦੇ ਭੋਗ ਤੇ ਹੋਣਾ ਚਾਹੀਦਾ। ਪਰ ਤੁਸੀਂ ਸੱਚ ਜਾਣਿਓ, ਉਹਨਾਂ ਨੂੰ ਰਾਗੀ ਕਹਿਣ ਨੂੰ ਤਾਂ ਮੈਨੂੰ ਦਿੱਕਤ ਹੋ ਰਹੀ ਆ, ਉਹਨੂੰ ਰਾਗੀ ਕਹਿਣਾ ਠੀਕ ਨਹੀਂ। ਐਡੇ ਐਡੇ ਚੋਲੇ ਪਾਏ ਹੋਏ, ਪੱਗਾਂ ਬੰਨ੍ਹੀਆਂ ਹੋਈਆਂ, ਖੰਡੇ ਸਜਾਏ ਹੋਏ, ਖੌਰੂ ਪੈਂਦਾ ਸੀ ਜਿਵੇਂ ਪੈਲਸ ਦੇ ਵਿੱਚ ਵਿਆਹ ਦੇ ਵਿੱਚ ਖੌਰੂ ਪੈਂਦਾ ਹੁੰਦਾ, ਜਿਵੇਂ ਗਾਉਣ ਵਾਲਾ ਇੱਕ ਕੰਨ ਤੇ ਹੱਥ ਰੱਖ ਕੇ ਦੂਜਾ ਹੱਥ ਲੰਬਾ ਕਰਕੇ ਹੇਕ ਲਾਉਂਦਾ, ਇਸ ਤਰ੍ਹਾਂ ਦੀਆਂ ਹੇਕਾਂ ਲਾ ਲਾ ਕੇ ਉਹ ਕਰਦੇ ਸੀ। ਬਾਅਦ ਚ ਕਹਿੰਦੇ ਕਲਯੁਗ ਮੈਂ ਕੀਰਤਨ ਪ੍ਰਧਾਨਾ। ਮਨ ਉਦਾਸ ਹੋ ਗਿਆ ਵੀ ਸਾਡਾ ਸਮਾਜ ਸਿੱਖੀ ਤੋਂ ਕਿੰਨਾ ਪਛੜ ਗਿਆ। 500 ਬੰਦਾ ਮੂਹਰੇ ਬੈਠਾ, ਕਿਸੇ 'ਚ ਹਿੰਮਤ ਨਹੀਂ ਵੀ ਉਹਨਾਂ ਨੂੰ ਬੇਨਤੀ ਕਰੇ ਭਾਈ ਗੁਰਬਾਣੀ ਦਾ ਕੀਰਤਨ ਕਰੋ। ਕੋਲੋਂ ਟੋਟਕੇ ਟੱਪੇ ਜਿਵੇਂ ਗਾਉਣ ਵਾਲਾ ਗੀਤ ਗਾਉਂਦਾ, ਉੱਚੀ ਉੱਚੀ ਹੇਕਾਂ ਲਾ ਲਾ ਕੇ ਉਹਨਾਂ ਨੇ 11:30 ਤੋਂ 1:45 ਵਜੇ ਤੱਕ 2.25 ਘੰਟੇ ਪੂਰਾ ਖੌਰੂ ਪਾਇਆ, ਕਿਉਂਕਿ ਇਕੱਠ ਬਹੁਤ ਸੀ, 400-500 ਬੰਦਾ ਸੀ, ਇਕੱਠ ਦਾ ਪੈਸੇ ਹੀ ਬਹੁਤ ਹੋ ਗਏ। ਉਹ ਖੌਰੂ ਪਾਉਂਦੇ ਰਹੇ, ਪੈਸੇ ਵਾਜਿਆਂ ਤੇ ਲੋਕ ਤਾਂ ਚਲੋ ਪੈਸੇ ਤਾਂ ਦੇਣੇ ਹੁੰਦੇ, ਮੈਂ ਵੀ ਦੇ ਕੇ ਆਇਆ, ਪਰ ਮਨ ਉਦਾਸ ਹੋ ਗਿਆ ਵੀ ਸਾਡੀ ਸਿੱਖੀ ਤਾਂ ਖਤਮ ਹੀ ਹੈ ਇਸ ਹਿਸਾਬ ਨਾਲ। ਤਾਂ ਗੁਰੂ ਸਾਹਿਬ ਜਪਜੀ ਸਾਹਿਬ ਦੇ ਪਾਠ ਦੀ ਅਖੀਰਲੀ ਪੌੜੀ ਹੈ ਜਿਹੜੀ, ਜਤ ਪਹਾਰਾ ਧੀਰਜ ਸੁਨਿਆਰ, ਉਸ ਪੌੜੀ 'ਚ ਸਮਝਾਉਂਦੇ ਨੇ ਵੀ ਜਿਵੇਂ ਸੁਨਿਆਰਾ ਗਹਿਣੇ ਨੂੰ ਘੜਨ ਵਾਸਤੇ ਆਪਦਾ ਪੂਰਾ ਧਿਆਨ ਗਹਿਣੇ ਦੇ ਵਿੱਚ ਫੋਕਸ ਕਰ ਦਿੰਦਾ, ਉਹਨੂੰ ਆਲੇ ਦੁਆਲੇ ਦੀ ਸੁੱਧ ਬੁੱਧ ਭੁੱਲ ਜਾਂਦੀ ਆ, ਪੂਰਾ ਧਿਆਨ ਉਹਦਾ ਗਹਿਣੇ ਵਿੱਚ ਹੁੰਦਾ, ਉਹ ਗਹਿਣੇ ਨੂੰ ਘੜਦਾ। ਇਸ ਤਰ੍ਹਾਂ ਤੁਸੀਂ ਸ਼ਬਦ ਘੜਨਾ, ਘੜੀਐ ਸ਼ਬਦ ਸੱਚੀ ਟਕਸਾਲ, ਪੂਰਾ ਧਿਆਨ ਸ਼ਬਦ ਦੇ ਵਿੱਚ ਫੋਕਸ ਕਰਨਾ। ਇਹ ਜਿਵੇਂ ਪੈਲਸਾਂ 'ਚ ਖੌਰੂ ਪੈਂਦਾ ਉਸ ਤਰ੍ਹਾਂ ਦੇ Kirtan, ਉਹਦੇ 'ਚ ਮਨ ਟਿਕਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ, ਸਿੱਖੀ ਵਾਲੀ ਕੋਈ ਗੱਲ ਹੀ ਹੈ ਨਹੀਂ। ਫਿਰ ਗੁਰੂ ਦੀਆਂ ਖੁਸ਼ੀਆਂ ਕਿਵੇਂ ਪ੍ਰਾਪਤ ਹੋਣਗੀਆਂ? ਕਹਿੰਦੇ ਜਦੋਂ ਬੰਦਾ ਮਰਦਾ, ਧਰਮਰਾਜ ਉਹਦਾ ਹਿਸਾਬ ਨਹੀਂ ਕਰਦਾ, ਉਹਨੂੰ ਮੌਕਾ ਦਿੰਦਾ ਵੀ 10 ਦਿਨ ਅਟਕ ਜਾ। ਆਹ 10 ਦਿਨ ਜਦੋਂ ਤੇਰੇ ਘਰ ਦੇ ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ, ਪਰਿਵਾਰਕ ਮੈਂਬਰ ਕੋਈ ਪੁੰਨਦਾਨ ਕਰਨਗੇ, ਕੋਈ ਪਾਠ ਪੂਜਾ ਤੇਰੇ ਨਿਮਿਤ ਕਰਨਗੇ, ਉਹਦਾ ਪੁੰਨ ਤੈਨੂੰ ਮੈਂ ਦਊਂਗਾ ਵਿੱਚ ਜੋੜ ਕੇ, ਹਿਸਾਬ ਤਾਂ ਕਰੂੰ। ਪਰ ਅਸੀਂ ਮਰਗ ਹੁੰਦੀ ਆ, ਸੰਸਕਾਰ ਮੜੀਆਂ 'ਚ ਕਰਨ ਜਾਂਦੇ ਆ, ਉੱਥੇ ਸੋਹਿਲਾ ਸਾਹਿਬ ਦਾ ਪਾਠ ਹੁੰਦਾ ਵਾ, ਅਰਦਾਸ ਹੁੰਦੀ ਆ, ਗੁਰਦੁਆਰੇ ਆ ਕੇ ਅਲਾਣੀ ਦਾ ਪਾਠ ਹੁੰਦਾ, ਅਰਦਾਸ ਹੁੰਦੀ ਆ, ਦੇਗ ਵਰਤਦੀ ਆ। ਫਿਰ ਪਰਿਵਾਰ ਸਹਿਜ ਪਾਠ ਰਖਾਉਂਦਾ, ਆਏ ਜੇ ਨੂੰ ਲੰਗਰ ਪਾਣੀ ਛਕਾਉਂਦਾ, ਪਹਿਲੇ ਦਿਨ ਵੀ ਛਕਾਉਂਦੇ ਆ, ਫਿਰ ਦੂਏ ਦਿਨ ਵੀ ਛਕਾਉਂਦੇ ਆ, ਫਿਰ ਭੋਗ ਵਾਲੇ ਦਿਨ ਵੀ ਛਕਾਉਂਦੇ ਆ, ਸਾਰਾ ਪੁੰਨ ਖੱਟਦੇ ਆ ਪਰਿਵਾਰ ਦੇ ਮੈਂਬਰ। ਪਰ ਜਦੋਂ ਆ Kirtan ਦੇ ਨਾਂ ਤੇ ਖੌਰੂ ਪੈਂਦਾ, ਇਹ ਪਾਪ ਉਹਦੇ ਸਿਰ ਅਸੀਂ ਚੜਾਉਂਦੇ ਆ ਜਿਹੜਾ ਮਰਿਆ, ਉਹਨੇ ਉੱਥੇ ਲੇਖਾ ਦੇਣਾ, ਅਸੀਂ ਉਹਦੇ ਸਿਰ 2-2.25 ਘੰਟੇ ਪਾਪ ਚੜਾਇਆ। ਜੇ 2 ਘੰਟੇ ਜੇ 500 ਬੰਦਾ ਸੀ, ਜੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ, ਚਲੋ 1 ਘੰਟਾ ਹੀ ਕਰ ਲੈਂਦੇ, 500 ਘੰਟਾ ਸਿਮਰਨ ਹੋ ਜਾਣਾ ਸੀ। ਹਿਸਾਬ ਲਾਓ ਕਿੰਨੇ ਦਿਨ, 20 ਦਿਨ 20 ਰਾਤਾਂ ਇੱਕ ਬੰਦਾ ਸਿਮਰਨ ਕਰੀ ਜਾਵੇ, ਵਾਹਿਗੁਰੂ ਵਾਹਿਗੁਰੂ ਕਰੀ ਜਾਵੇ, ਉਹ ਤਾਂ ਸਾਰੇ ਪਾਪ ਹੀ ਕੱਟੇ ਜਾਣਗੇ ਉਹਦੇ। ਕਿਉਂਕਿ ਜਦੋਂ ਅਸੀਂ ਕਿਸੇ ਦੇ ਨਿਮਿਤ ਸਿਮਰਨ ਕਰਦੇ ਹਾਂ, ਸਾਨੂੰ ਵੀ ਫਾਇਦਾ ਹੁੰਦਾ, ਸੁਣਨ ਵਾਲੇ ਨੂੰ ਵੀ ਫਾਇਦਾ ਹੁੰਦਾ, ਜਿਹਦੇ ਨਿਮਿਤ ਕਰਦੇ ਉਹਨੂੰ ਵੀ ਫਾਇਦਾ ਹੁੰਦਾ।
ਪਰ ਮਰਗ ਦੇ ਭੋਗ ਤੇ Kirtan ਦੇ ਨਾਂ ਤੇ ਜਿਹੜਾ ਖੌਰੂ ਪੈ ਰਿਹਾ, ਜਿਵੇਂ ਪੈਲਸਾਂ 'ਚ ਪੈਂਦੇ ਨੇ ਵਿਆਹ ਮੌਕੇ ਖੌਰੂ, ਇਹ ਪਾਪ ਅਸੀਂ ਚੜਾਉਂਦੇ ਆ ਜਿਹੜਾ ਮਰਿਆ ਹੁੰਦਾ ਵਾ ਸਾਡੇ ਪਰਿਵਾਰ ਦਾ ਮੈਂਬਰ। ਗੁਰੂ ਸਾਹਿਬ ਤਾਂ ਕਹਿੰਦੇ ਮਨ ਟਿਕਾਉਣ ਦੀ ਗੱਲ ਕਰਦੇ ਆ ਵੀ ਜਿਵੇਂ ਸੁਨਿਆਰਾ ਗਹਿਣੇ 'ਚ ਮਨ ਆਪਦਾ ਧਿਆਨ ਫੋਕਸ ਕਰਦਾ ਟਿਕਾਉਂਦਾ, ਇਸ ਤਰ੍ਹਾਂ ਤੁਸੀਂ ਗੁਰਬਾਣੀ 'ਚ ਧਿਆਨ ਟਿਕਾਵੋ, ਵਾਹਿਗੁਰੂ ਸ਼ਬਦ 'ਚ ਟਿਕਾਵੋ। ਗੁਰਬਾਣੀ ਪੜ੍ਹਦੇ ਹੋ ਕਿ ਸਾਰੀ ਸੁਰਤ ਨੂੰ ਇਕੱਠੀ ਕਰੋ, ਧਿਆਨ ਫੋਕਸ ਕਰੋ। ਪਰ ਪ੍ਰਭਾਤ ਫੇਰਿਆਂ ਦੇ ਨਾਂ ਤੇ ਮੂਹਰੇ ਪਟਾਕੇ ਬਾਜੇ ਜਾਂਦੇ ਨੇ, ਢੋਲ ਬਾਜਾ ਜਾਂਦਾ, ਪਿੱਛੇ ਗਿੱਧੇ ਪਾਉਂਦੇ ਆਉਂਦੇ ਨੇ ਬੁੜੀਆਂ ਮਾਈਆਂ। ਇਹ ਕਿਹੜੀ ਗੁਰਮਤ ਵਾ? ਕੋਈ ਗੁਰਮਤ ਨਹੀਂ। ਜਿਵੇਂ ਵਿਆਹ ਰੱਖੇ ਹੁੰਦੇ ਨੇ, ਜਿਵੇਂ ਖੌਰੂ ਪਾਉਣੇ ਹੁੰਦੇ ਨੇ। ਹੁਣ ਕੌਣ ਰੋਕੇ ਇਹਨਾਂ ਨੂੰ? ਜਦੋਂ ਅਸੀਂ ਕਹਿੰਦੇ ਹਾਂ, ਸਾਨੂੰ ਕਈ ਲੋਕ ਤਾਂ ਬੇਸਮਝ ਲੋਕ ਉਲਟ ਫੁਲਟ ਕਮੈਂਟ ਵੀ ਕਰਦੇ ਨੇ, ਪਰ ਬਹੁਤ ਲੋਕ ਸਮਝਦਾਰ ਵੀ ਨੇ ਜਿਹੜੇ ਕਹਿੰਦੇ ਵੀ ਹਾਂ ਤੁਹਾਡੀ ਗੱਲ ਸਹੀ ਆ। ਸਿਰਫ ਤੇ ਸਿਰਫ ਸਿਮਰਨ, ਗੁਰਬਾਣੀ ਵਿੱਚ ਬਹੁਤ ਵੱਡੀ ਤਾਕਤ ਵਾ। ਇਸ ਕਰ ਗੁਰੂ ਸਾਹਿਬ ਕਹਿੰਦੇ ਨੇ ਵੀ ਕੋਟ ਮਦੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਕਰੋੜਾਂ ਚੋਂ ਕੋਈ ਬਿਰਲਾ ਹੀ ਮਨ ਫੋਕਸ ਕਰਦਾ, ਜਿਵੇਂ ਸੁਨਿਆਰਾ ਫੋਕਸ ਕਰਦਾ। ਨਹੀਂ ਤਾਂ ਆਹ ਮੇਲੇ ਲੋਗਨ ਰਾਮ ਖਿਲੌਨਾ ਜਾਣਾ, ਮੇਲੇ ਬਣੇ ਹੋਏ ਨੇ, ਕਰਮ ਕਾਂਡ ਬਣੇ ਹੋਏ। ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਲੋਕਾਂ ਨੂੰ ਕਰਮ ਕਾਂਡ ਚੋਂ ਕੱਢਣ ਵਾਸਤੇ ਚਾਰ ਉਦਾਸੀਆਂ ਕੀਤੀਆਂ। ਅੱਜ ਉਦੋਂ ਵੀ ਵੱਧ ਸਾਡਾ ਸਮਾਜ, ਸਿੱਖ ਸਮਾਜ ਖਾਸ ਕਰਕੇ ਕਰਮ ਕਾਂਡਾਂ 'ਚ ਫਸਿਆ ਹੋਇਆ। ਪ੍ਰਭਾਤ ਫੇਰੀਆਂ ਦੇ ਨਾਂ ਤੇ, ਨਗਰ ਕੀਰਤਨਾਂ ਦੇ ਨਾਂ ਤੇ, ਗੁਰਪੁਰਬ ਮਨਾਉਣ ਦੇ ਨਾਂ ਤੇ। ਹੁਣ ਗੁਰਪੁਰਬ ਆਉਣਾ ਦਸਵੇਂ ਪਾਤਸ਼ਾਹ ਦਾ, ਆ ਪਿੰਡਾਂ ਦੇ ਗੁਰਦੁਆਰਿਆਂ 'ਚ ਮਨਮਤ ਵੱਧ ਜਾਣੀ ਆ, ਕਿਉਂਕਿ ਕੱਚੀ ਬਾਣੀ ਦੇ Kirtan ਹੋਣ ਲੱਗ ਜਾਣੇ ਨੇ। ਇਹਦੇ ਬਾਰੇ ਕੋਈ ਵਿਚਾਰ ਨਹੀਂ ਕਰ ਰਿਹਾ, ਕੋਈ ਅਕਾਲ ਤਖਤ ਦਾ ਜਥੇਦਾਰ ਵਿਚਾਰ ਨਹੀਂ ਕਰ ਰਿਹਾ, ਕੋਈ ਸ਼੍ਰੋਮਣੀ ਕਮੇਟੀ ਦੇ ਨਹੀਂ ਕਰ ਰਹੇ, ਕਿਸੇ ਨੇ ਨਹੀਂ ਕਰਨਾ, ਕਿਸੇ ਬਾਬੇ ਨੇ ਨਹੀਂ ਕਰਨਾ, ਕਿਉਂਕਿ ਇਹ ਚੱਲਿਆ ਵੀ ਜੋ ਲੋਕ ਪਸੰਦ ਕਰਦੇ ਆ ਉਹੀ ਬੋਲੋ, ਸਹੀ ਰਸਤਾ ਦਿਖਾਉਣ ਦੀ ਲੋੜ ਨਹੀਂ। ਬਸ ਲੋਕ ਕਹਿਣ ਬੱਲੇ ਵੀ ਬੱਲੇ ਬੱਲੇ ਬੱਲੇ, ਫਿਰ ਪੈਸਾ ਵੀ ਇਕੱਠਾ ਹੁੰਦਾ। ਜੇ ਕੋਈ ਮਾਤੜ ਵਰਗਾ ਕੋਈ ਸਹੀ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਦੂਜਾ ਵੀ ਉਲਟ ਵੀ ਬੋਲਣ ਵਾਲੇ ਬਹੁਤ ਨੇ। ਸੋ ਮੇਰੀ ਬੇਨਤੀ ਆ, ਵਿਚਾਰੋ, ਸੋਚੋ। ਗੁਰਬਾਣੀ 'ਚ ਬਹੁਤ ਤਾਕਤ ਆ, ਜੇ ਅਸੀਂ ਸੁਨਿਆਰੇ ਵਾਂਗੂ ਧਿਆਨ ਫੋਕਸ ਕਰਾਂਗੇ, ਬਹੁਤ ਤਾਕਤ ਵਾ। ਇਹ ਤਾਂ 10-15 ਦਿਨਾਂ 'ਚ ਤਾਕਤ ਦਿਖਾਉਂਦੀ ਆ। ਤੁਸੀਂ 2 ਘੰਟੇ ਰੋਜ਼ ਬਾਣੀ ਪੜ੍ਹੋ, ਮਹੀਨੇ ਵਿੱਚ ਤੁਹਾਨੂੰ ਚਮਤਕਾਰ ਦਿਖਾਉਣ ਲੱਗ ਗਈ ਤਾਂ ਕਹਿ ਦਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।